Welcome my channel. So hey guys, good morning, welcome back to our new vlog. Sanjeev ji ਦੇ ਫੇਸ ਤੋਂ ਵਲੌਗ ਦੀ ਸਟਾਰਟਿੰਗ ਕਰ ਰਹੀ ਹੈ ਸੁਨੈਨਾ। ਹਾਂਜੀ, ਲੱਗੇ ਪਏ ਅੱਜ ਸਵੇਰ ਸਵੇਰ ਹੀ ਕੰਮ ਕਰਨ।
ਹੋਰ ਸਵੇਰ ਦੇ ਲੱਗੇ ਪਏ ਆ।
ਸ਼ਰਟਾਂ ਦੀ ਛਾਂਟੀ ਹੋ ਰਹੀ ਹੈ।
ਹੋਰ ਓਏ ਗਿਰ ਮਤ ਜਾ ਤੂੰ।
ਆ ਸਾਰਾ ਮਾਲ ਪੈਕ ਕਰ ਦਿੱਤਾ ਹੈ ਤੇ ਅੱਜ ਕਰਦੇ ਪਏ ਨੇ। ਸ਼ਰਟਾਂ ਆਈਆਂ ਨੇ, ਬੜੀਆਂ ਸੋਹਣੀਆਂ ਸੋਹਣੀਆਂ ਸ਼ਰਟਾਂ ਆਈਆਂ ਨੇ। ਹਾਂ, ਸੋਹਣੀਆਂ ਵੀ ਆ ਗਈ, ਦੇਖੋ ਜੀ। ਕਰ ਆ ਫਿਰ ਉੱਪਰੋਂ।
ਮੈਂ ਹੋ ਗਿਆ, ਮੈਂ ਤਾਂ ਕੰਮ ਆ ਕੇ ਰਹਿ ਗਿਆ।
ਆ ਦੇਖੋ ਗਾਇਸ, ਸ਼ਰਟ ਦੇਖੋ। ਕਾਟਨ ਦੀਆਂ ਸ਼ਰਟਾਂ ਨੇ ਸਾਰੀਆਂ।
ਇਹ ਜਾ ਰਿਹਾ ਪੈਕਿੰਗ ਵਾਸਤੇ ਮਾਲ।
ਚੈਕਿੰਗ ਲਈ ਜਾ ਰਿਹਾ ਇਹ ਸਾਰਾ ਸਮਾਨ।
ਚੈਕਿੰਗ ਪੈਕਿੰਗ ਹੋਣਾ ਹੈ।
ਪੈਕਿੰਗ ਹੋਣੀ ਹੈ, ਫਿਰ ਖੋਲ੍ਹ ਕੇ ਬਾਹਰ ਆਣਗੇ ਡੱਬਿਆਂ ਦੇ ਵਿੱਚ ਪੈ ਕੇ। ਸ਼ਰਟ ਦਾ ਕੱਪੜਾ ਦੇਖੋ ਗਾਇਸ, ਸ਼ਰਟ ਬਹੁਤ ਵਧੀਆ ਹੈ, ਕੱਪੜਾ ਬਹੁਤ ਵਧੀਆ ਹੈ ਸ਼ਰਟਾਂ ਦਾ। ਇੱਕ ਆ ਮੈਨੂੰ ਸ਼ਰਟ ਦਾ ਕਲਰ ਬੜਾ ਪਸੰਦ ਆ। ਆ ਅੱਜ ਬਿਜ਼ੀ ਨੇ ਸੰਜੀਵ ਜੀ। ਸੰਜੀਵ ਜੀ ਨੇ ਆ ਵੀ ਮਾਲ ਸਾਰਾ ਪੈਕ ਕਰਵਾਇਆ ਤੇ ਇਹ ਸਾਰਾ ਹੁਣ ਜਾਣਾ ਪੈਕਿੰਗ ਲਈ। ਹਾਂਜੀ, ਫਿਰ ਨਾਸ਼ਤਾ ਕਦੋਂ ਬਣਾਵਾਂ?
ਬਾਹਰ ਥੋੜਾ ਰਹਿ ਗਿਆ।
ਕਰ ਲਓ ਫਿਰ ਜਲਦੀ, ਤੇ ਸੋਨੀਆ ਵੀ ਆ ਗਈ ਹੈ, ਫਿਰ ਕਿਚਨ ਸਾਫ਼ ਕਰਨਾ।
ਬਸ ਦਸ ਮਿੰਟ ਹੋ ਗਏ, ਜਲਦੀ ਕਰ ਲੈ।
ਆਹ ਸ਼ਰਟ ਵੀ, ਆਹ ਵੀ ਬਹੁਤ ਸੋਹਣੀ ਸ਼ਰਟ ਆ, ਦੇਖੋ ਇਹ। ਦੇਖੋ ਗਾਇਸ, ਜੇ ਤੁਸੀਂ ਕੁਝ ਮਾਲ ਲੈਣਾ ਹੋਵੇ, ਆਰਡਰ ਕਰਨਾ ਹੋਵੇ ਤੇ ਮੈਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਿਓ। ਵੰਨ ਸਵੰਨੀਆਂ ਤੁਹਾਨੂੰ ਹੁਣ ਅੱਗੋਂ ਸਰਦੀ ਦਾ ਮਾਲ ਵੀ ਆਏਗਾ। ਸਰਦੀ ਦੇ ਮਾਲ ਆਣਾ ਤੇ ਤੁਹਾਨੂੰ ਦਿਖਾਵਾਂਗੇ ਜ਼ਰੂਰ ਸਰਦੀ ਦਾ ਮਾਲ ਵੀ। ਸੋ ਗਾਇਸ, ਮੈਂ ਤਾਂ ਕਰ ਲਿਆ ਨਾਸ਼ਤਾ ਤੇ ਮੈਂ ਹਜੇ ਸ਼ਾਵਰ ਲੈਣਾ, ਮੈਂ ਹਜੇ ਉਵੇਂ ਮੈਂ ਚਲੀ ਬਣੀ ਹੋਈ ਹਾਂ। ਤੇ ਹੁਣ ਮਿਲਦੇ ਹਾਂ ਤੁਹਾਨੂੰ ਰੁਕ ਕੇ ਦੋ ਮਿੰਟ ਬਾਅਦ। ਗਾਇਸ, ਮੈਂ ਗੁੰਨਦੀ ਪਈ ਆ ਆਟਾ ਤੇ ਅੱਜ ਗਾਇਸ ਮੈਂ ਕੁਝ ਸੋਚ ਰਹੀ ਆ। ਅੱਜ ਗਾਇਸ ਮੈਂ ਪਤਾ ਕੀ ਸੋਚ ਰਹੀ ਆ, ਮੈਂ ਨਾ ਮੈਨੂੰ ਨਾ ਰੋਬਿਨ ਕਿੰਨੇ ਦਿਨਾਂ ਤੋਂ ਕਹਿ ਰਿਹਾ ਕਿ ਮੰਮਾ ਵੀ ਮੈਂ ਮੇਰੇ ਦੋਸਤ ਦੀ ਨਾ ਮੰਮਾ ਨੇ ਬਣਾਇਆ ਸੀ, ਇੱਕ ਦੋਸਤ ਘਰ ਗਿਆ ਸੀ ਤੇ ਵੀ ਉਹਨੇ ਨਾ ਕੱਪ ਦੇ ਵਿੱਚ ਨਾ ਚੋਕੋ ਲਾਵਾ ਕੇਕ ਬਣਾਇਆ ਸੀ ਤੇ ਇਹ ਦੇਖ ਕੇ ਆਇਆ ਵੀ ਉਹਨੇ ਕੀ ਕੀ ਪਾਇਆ।
ਤੇ ਕਹਿੰਦਾ ਮੰਮੀ ਸੇਮ ਮੈਂ ਤੁਹਾਨੂੰ ਸਮਾਨ ਲਿਆ ਦਿੰਦਾ ਵਾਂ ਤੇ ਇੱਕ ਕੱਪ ਵਿੱਚ ਨਾ ਚੋਕੋ ਲਾਵਾ ਕੇਕ ਬਣਾ ਕੇ ਦਿਖਾਓ। ਤੇ ਮੈਂ ਕਿਹਾ ਮੈਨੂੰ ਤਾਂ ਮੈਂ ਕਦੀ ਬਣਾਇਆ ਹੈ ਨਹੀਂਗਾ ਤੇ ਹੁਣ ਪਤਾ ਨਹੀਂ ਹੁਣ ਕਿਵੇਂ ਦਾ ਬਣੇਗਾ ਜਾਂ ਕਿੱਦਾਂ ਨਹੀਂ। ਤੇ ਕਹਿੰਦਾ ਬੜਾ ਈਜ਼ੀ ਆ, ਆਪਾਂ ਟਰਾਈ ਕਰ ਲੈਂਦੇ ਆ, ਬਣਿਆ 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 ਠੀਕ ਹੈ, ਨਹੀਂ ਬਣਿਆ ਤੇ ਤਾਂ ਵੀ ਠੀਕ ਹੈ, ਟਰਾਈ ਕਰਨ ਨੂੰ ਕੀ ਡਰ ਆ। ਤੇ ਸੋ ਗਾਇਜ਼ ਹੁਣ ਮੈਂ ਦੇਖਦੀ ਆ, ਟਰਾਈ ਕਰਦੀ ਆ ਸਮਾਨ ਵਗੈਰਾ ਕਿੱਦਾਂ ਪਾਣਾ ਵਾ, ਤੇ ਇੱਕ ਦੋ ਚੀਜ਼ਾਂ ਦਾ ਹੀ ਬਣ ਜਾਂਦਾ ਲਾਵਾ ਕੇਕ। ਤੇ ਟਰਾਈ ਕਰਦੀ ਆ, ਜੇ ਵਧੀਆ ਬਣ ਗਿਆ ਤੇ ਖਾ ਲਾਂਗੇ, ਨਹੀਂ ਤਾਂ ਫਿਰ ਦੇਖੀ ਜਾਊਗੀ। ਟਰਾਈ ਕਰਨ ਚ ਕੀ ਹਰਜ ਆ ਗਾਇਜ਼। ਤੇ ਸੋ ਇੱਧਰ ਮੇਰਾ ਆਟਾ ਵੀ ਗੁੰਨ ਰਹੀ ਹਾਂ ਮੈਂ, ਗੁੰਨਿਆ ਗਿਆ ਆਟਾ। ਬੱਚੇ ਬਾਹਰ ਰੌਲਾ ਪਾਇਆ ਹੈ, ਖੇਡਦੇ ਪਏ ਨੇ। ਕਰਦੀ ਆ ਗਾਇਜ਼ ਟਰਾਈ, ਤੇ ਤੁਸੀਂ ਵੀ ਦੇਖਿਓ ਕਿੱਦਾਂ ਕਿੱਦਾਂ ਟਰਾਈ ਕਰਨਾ ਵਾ। ਸਕਸੈਸਫੁਲ ਹੋ ਗਏ ਤੇ ਹੋ ਗਏ, ਫਿਰ ਦੇਖੀ ਜਾਏਗਾ, ਨਹੀਂ ਤਾਂ ਬਣੇ ਰਹੀਓ ਵਲੌਗ 'ਚ। ਰੋਬਿਨ ਦੇ ਪਾਪਾ ਚਲੇ ਗਏ ਨੇ, ਸਾਰਾ ਮਾਲ ਵਗੈਰਾ ਲੈ ਗਏ ਨੇ ਪੈਕਿੰਗ ਲਈ। ਚਲੋ ਜੀ, ਲਓ ਜੀ, ਹੁਣ ਇਹ ਕਿਹੜਾ ਖਿਡੌਣਾ ਚੱਕ ਲਿਆਈ?
बबल वाला।
जा पानी भर के लेके आ।
ਬਬਲ ਵਾਲਾ।
पानी पानी भर के लेके आ जा।
ਬੜੇ ਇਹ ਕਰਦੀ ਏ ਪੈਸੇ ਵੇਸਟ।
पानी वाले।
गिला, गिलास में एक पानी भर के लेके
ਦੇਖੋ ਗਾਇਜ਼, ਰਾਤੀ ਮੇਲੇ ਤੋਂ ਇਹਨੂੰ ਗੱਡੀ ਲਿਆ ਕੇ ਦਿੱਤੀ, ਹੁਣ ਦਿਖਾਈ ਆਹ ਗੰਨ, ਬਬਲ ਵਾਲੀ ਗੰਨ ਲੈ ਆਈ ਏ।
आ। लेके आई है बबल वाली। आ
ਇਹਨੀ ਜਿੱਦ ਕਿਤੇ ਉੱਪਰ ਰਮਨੀਤ ਦਾ ਨਾ ਪਿਆਨੋ ਦੇਖ ਕੇ ਆਈ ਏ ਤੇ ਕਹਿੰਦੀ ਮੈਨੂੰ ਵੀ ਪਿਆਨੋ ਚਾਹੀਦਾ। ਉੱਥੇ ਮੇਲੇ ਤੇ ਇਹਨੇ ਲਿਆ ਨਹੀਂ ਪਿਆਨੋ, ਤੇ ਹੁਣ ਮੈਂ ਕਿਹਾ ਚੱਲ ਪਿਆਨੋ ਦਵਾ ਲਿਆ, ਪਿਆਨੋ ਦੀ ਜਗ੍ਹਾ ਬਬਲ ਲਿਆਈ ਢਾਈ ਸੌ ਰੁਪਏ ਵਾਲਾ। ਦਿਖਾਈ ਮੈਨੂੰ, ਦਿਖਾਈ ਰੋਬਿਨ, ਲੈ
ये लेके आ गया।
ये लेके आ गया।
ला दे इधर दे, इधर दे।
कितनी है खुश हुई पड़ी है, देख पानी भी ला के दे दिया भैया को। आई नहीं छोटू जी, भैया ने पानी मांगा तो पानी भी ले आई मेरी छोटू
छोटा।
ला दे दिए दे, इसमें से पाना है।
सी।
इसमें पानी फिर चलूंगा ऐसे। देखो देखो, ये देखो, ये है ना, ऐसे पानी होता है, ऐसे पानी ऐसे हो जाएगा।
अच्छा फिर चलेगा ऐसे? हाँ हाँ ऐसे चलेगा फिर। दिखा दिखा हमारे यूट्यूब मेंबर को भी, सब्सक्राइबर को दिखा, जिनके बच्चे हैं ना वो भी जिद करेंगे तुझे देख के।
ये देखो, इधर हवा भी आता है, इधर हवा भी आता है, इधर हवा भी आता है।
ये देख देख देख, इधर हवा भी आता है।
ये देखो,
हाँ ठीक है ठीक है, ला के दिखाता भैया, ठीक है।
पानी में।
ਇਹ ਆ ਮੰਮੀ।
ਆਹੋ ਸਾਰਾ ਫਾਇ ਬੈੱਡ ਤੇ ਤਾਂ ਡਿੱਲ ਜਾਣਾ ਸਾਰਾ, ਬੈੱਡ ਗੰਦਾ ਹੈ ਨਾ, ਉੱਥੇ ਰੱਖ ਨੀਚੇ, ਨੀਚੇ ਫਰਸ਼ ਤੇ।
हाँ ला दे। एक मिनट रुक।
ਹੁਣੇ ਹਜੇ ਸਫਾਈ ਕਰਾਈ ਮੈਂ। ਇਹ ਕੁੜੀ ਨਾ ਸਫਾਈ ਨਹੀਂ ਰਹਿਣ ਦਿੰਦੀ।
ਇਹ ਉਹ
ਦੇਖਿਆ ਤੂੰ ਉਧਰ ਵੀ ਧਿਆਨ ਦੇ ਥੋੜਾ ਜਿਹਾ ਰੋਬਿਨ।
ਲੈ, ਓ ਵਾਹ, ਓਏ ਹੋਏ,
बंद करो एक मिनट पक्खा, एक मिनट पक्खा बंद करो, एक मिनट रुक, देता हूँ देता हूँ देता हूँ।
ਪੱਖਾ ਬੰਦ ਕਰਦੇ, ਇਹ ਤਾਂ ਚਿੱਕੜ ਵਾਲਾ ਕੰਮ ਆ ਸਾਰਾ। ਰੁਕ, ਵੱਡੇ ਡੋਂਗੇ ਚ ਪਾ ਲਾ ਉਹਨੂੰ।
पहले पक्खा तो बंद,
ਉਹ ਰੋਬਿਨ, ਉਹਨੂੰ ਡੋਂਗੇ ਚ ਪਾ ਵੱਡੇ ਲਿਕੁਇਡ ਨੂੰ।
एक मिनट रुक, पक्खा बंद होने दे, पक्खा बंद।
ਇੱਕ ਮਿੰਟ, ਇਹ ਚ ਤਾਂ ਗਿਰ ਜਾਣਾ ਸਾਰਾ ਲਿਕੁਇਡ।
ए चल एक बार रुक, एक मिनट रुकेगी, एक मिनट रुक, तुझे चला के दिखाऊं फिर। ये ले ये ले, चला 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 चल चला।
ਅਰੇ ਅਰੇ, ਚਲਾਨ ਦੇ ਇਹਨੂੰ, ਚਲਾਨ ਦੇ, ਚਲਾ। ਓਏ ਹੋਏ, ਇੰਨੇ ਬਬਲਸ ਜੁੜੇ ਹੋਏ ਨਿਕਲ ਰਹੇ ਆ ਸਾਰੇ।
ਜੁੜੇ ਹੋਏ ਨਿਕਲਦੇ ਪਏ ਆ।
ਹਾਂ, ਇਹ ਏਦਾਂ ਹੀ ਚੀਜ਼ਾਂ ਹੁੰਦੀਆਂ ਨੇ ਇਹ।
ਹਾਂ
ਹਾਂ, ਉਹਨਾਂ ਨੂੰ ਚੁੱਪ ਕਰ ਜਾ।
ਦੱਸੋ,
ਸੋ ਗਾਇਸ, ਇੱਧਰ ਮੈਂ ਮੈਦਾ ਛਾਣ ਲਿਆ। ਇਹਨਾਂ ਨੂੰ ਛੇੜਨਾ ਨਹੀਂ ਹੈਗਾ, ਕੰਮ ਨਹੀਂ ਵਧਾਉਣਾ ਮੇਰਾ। ਰੁਕ ਜਾ ਬੇਟੇ, ਰੁਕ ਜਾ, ਫਿਰ ਮੈਂ ਕੇਕ ਨਹੀਂ ਦੂੰਗੀ ਤੁਝੇ। ਗਾਇਸ, ਇਹ ਚ ਮੈਦਾ ਘੱਟ ਪਾਇਆ ਤੇ ਹੁਣ ਮੈਂ ਹੋਰ ਪਾਉਣ ਲੱਗੀ ਆ। ਚਾਰ ਚਮਚ ਇਹ ਚ ਪਾਣੇ ਨੇ, ਚਾਰ ਚਮਚ ਇਹਦੇ ਵਿੱਚ ਪਾਣੇ ਨੇ।
ਤਿੰਨ ਤਿੰਨ ਪਾਓ ਹੁਣ।
ਨੰਨੂ ਰੁਕ ਜਾ, ਪਹਿਲੇ ਦੋ ਦੋ ਆਪਾਂ ਪਾ ਬੈਠੇ ਆ।
ਹਾਂ ਹੁਣ ਤਿੰਨ ਤਿੰਨ ਪਾਣੇ।
ਦੋ, ਇੱਕ, ਦੋ, ਪਹਿਲੇ ਇਹਨੂੰ ਦੇਖ ਲਈਏ। ਨੰਨੂ ਛੇੜਨਾ ਮਤ ਪਲੀਜ਼।
ਹੁਣ ਠੀਕ ਹੈ ਥੋੜਾ ਬਹੁਤਾ।
ਹਾਂ, ਹੁਣ ਹੋਇਆ, ਹੁਣ ਜਰਾ ਸਹੀ ਹੈ ਹਨਾ, ਹੁਣ ਸਹੀ ਹੈ।
ਹੂੰ ਹਾਂ ਹੁਣ ਹੋ ਰਿਹਾ ਦੇਖੋ। ਹਾਂ ਉਹ ਹੋਰ ਪਾਓ ਨਾ ਇੱਕ ਇੱਕ ਚਮਚ।
ਨਹੀਂ, ਉਹ ਤੂੰ ਘੋਲ ਇੱਕ ਪਾਸੇ, ਆਹ ਘੋਲ ਦੇ ਜਾ, ਆ ਆ ਮੈਂ ਘੋਲ ਦੇ।
ਲਿਆਓ ਆ ਮੈਂ ਘੋਲਾਂ।
ਜਾ ਬਾਹਰ ਖੇਲ ਲੈ ਬੇਟੇ ਨੰਨੂ।
ਇਹਨੂੰ ਪੂਰਾ ਚਾਕਲੇਟ ਵਾਂਗੂ ਕਰਨਾ ਵਾ।
ਹਾਂ, ਘੁਮਾ ਘੁਮਾ ਕੇ। ਇਹ ਪਤਲਾ ਲੱਗ ਰਿਹਾ ਮੈਨੂੰ, ਇਹ 'ਚ ਥੋੜੀ ਹੋਰ ਲੋੜ ਆ।
ਹਾਂ
ਗਾਇਜ਼, ਇਹ ਤੁਸੀਂ ਦੇਖਣਾ ਵਾ ਵੀ ਪਤਲਾ ਤਾਂ ਨਹੀਂ ਹੈਗਾ ਜ਼ਿਆਦਾ, ਉਸ ਹਿਸਾਬ ਨਾਲ ਆਪਾਂ ਮੈਦਾ ਪਾਣਾ। ਵੈਸੇ ਤਾਂ ਚਾਰ ਚਾਰ ਚਮਚ ਹੀ ਪੈਂਦੀ ਹੈ। ਆ ਹੁਣ ਸਹੀ ਹੋਇਆ ਉਹਦੇ ਨਾਲ ਦਾ, ਜ਼ਿਆਦਾ ਪਤਲਾ ਸੀ ਉਦੋਂ, ਕਿਉਂਕਿ ਦੁੱਧ ਨਾ ਸਟਾਰਟਿੰਗ 'ਚ ਜ਼ਿਆਦਾ ਪੈ ਗਿਆ ਸਾਡੇ ਕੋਲੋਂ।
ਹੂੰ ਆ ਦੇਖੋ ਗਾਇਸ, ਇੰਨਾ ਕਰਨਾ, ਹੋਰ ਵੀ ਕਰਨਾ ਹਲੇ
ਹੂੰ ਹੋਰ ਘੋਲ ਇਹਨੂੰ ਅਜੇ ਪੂਰਾ ਲਿਕੁਇਡ ਬਣਾਉਣਾ, ਪੂਰਾ ਲਿਕੁਇਡ। ਆਪਾਂ ਬੇਕਿੰਗ ਪਾਊਡਰ ਪਾਇਆ ਤਾਂ ਨਹੀਂ ਅਜੇ? ਪਾਤਾ ਹਨਾ?
ਹੈ ਪਾਤਾ।
ਪਾਤਾ, ਹਾਂ। ਨੰਨੂ ਨਾ ਕਰ, ਛੇੜਨਾ ਨਹੀਂ ਹੈ, ਇਹ ਖਰਾਬ ਹੋ ਜਾਣਾ ਸਾਰਾ ਮੈਦਾ।
मैं भी बनाना है।
ਹਾਏ, ਕੁੜੀ ਬੜਾ ਖਾਂ ਤੰਗ ਕਰਦੀ ਮੈਨੂੰ ਇਹ।
ਚਲੋ ਖਾਣੇ ਤੇ
ਸੋ ਗਾਇਜ਼, ਆਪਾਂ ਘੋਲ ਘੋਲਣਾ ਏਦਾਂ ਹੈ ਕਿ ਸਮੂਥ ਬਣਾ ਲੈਣਾ ਪੂਰਾ, ਐ ਸਮੂਥ ਲਿਕੁਇਡ ਬਣਾ ਲੈਣਾ ਆਪਾਂ, ਠੀਕ ਹੈ। ਇੱਕ ਪਾਸੇ ਰੋਬਿਨ ਘੋਲਦਾ ਪਿਆ, ਇੱਕ ਪਾਸੇ ਮੈਂ। ਸੋ ਗਾਇਜ਼, ਦੇਖਦੇ ਆਂ ਟਰਾਈ ਕਰਕੇ ਅੱਜ ਕਿੱਦਾਂ ਦੀ ਟ੍ਰਿਕ ਨਿਕਲਦੀ ਹੈ ਆਪਣੀ ਕੇਕ ਬਣਾਉਣ ਵਿੱਚ। ਜੇ ਤਾਂ ਹੋ ਗਏ ਸਫਲ, ਫਿਰ ਤਾਂ ਬਹੁਤ ਵਧੀਆ ਗਾਇਜ਼।
ਚਲੋ ਹੋ ਗਿਆ।
ਬਸ ਹੋ ਗਿਆ।
ਹੂੰ ਹੋ ਗਿਆ।
ਹੋ ਗਿਆ। ਚਲੋ।
ਚਲੋ ਜੀ ਗਾਇਜ਼, ਇਹ ਤਾਂ ਹੋ ਗਿਆ ਆਪਣੇ ਸਮੂਥ। ਹੂੰ ਚਲ ਹੁਣ ਇਹਦੇ ਵਿੱਚੋਂ ਨਿਕਾਲੀਏ ਚਮਚ, ਨਿਕਾਲ ਦੇ ਰੋਬਿਨ ਬਸ। ਚਲੋ ਜੀ, ਨਹੀਂ ਨਹੀਂ, ਲੋੜ ਹੀ ਨਹੀਂ।
ਨੈਪਕਿਨ ਨਾਲ ਸਾਫ਼ ਕਰ ਦਈਏ।
ਚਲੋ ਜੀ, ਹੁਣ ਇਹਨੂੰ ਆਪਾਂ ਰੱਖਾਂਗੇ ਮਾਈਕਰੋ ਦੇ ਵਿੱਚ, ਦੋਨਾਂ ਕੱਪਾਂ ਨੂੰ ਸੈੱਟ ਕਰਕੇ, ਠੀਕ ਹੈ। ਤੇ ਇਹਨੂੰ ਆਪਾਂ ਰੱਖਣਾ ਹੈ ਇੱਕ ਸੌ ਸੱਤਰ ਡਿਗਰੀ ਤੇ। ਹਮ ਡਿਗਰੀ ਕਿੱਥੇ ਸੀਗੀ?
ਉਹ ਆਪਣੇ ਵੱਲੋਂ ਦੋ ਮਿੰਟ ਤੇ ਕਰ ਦੋ।
ਨਹੀਂ ਨਹੀਂ, ਕਨਵਰਟ ਕਰਕੇ ਨਾ
ਵਨ ਇੱਕ ਸੌ ਅੱਸੀ ਆ।
ਇੱਕ ਸੌ ਸੱਤਰ ਡਿਗਰੀ ਤੇ ਰੱਖਣਾ ਹੈ, ਠੀਕ ਹੈ।
ਹਾਂ, ਠੀਕ ਆ। ਹਾਂ, ਮਾਈਕਰੋ।
ਤੇ ਮਾਈਕਰੋ ਦੱਬ ਕੇ
ਡੇਢ ਮਿੰਟ। ਡੇਢ ਮਿੰਟ, ਡੇਢ ਡੇਢ।
ਦੋ ਮਿੰਟ ਤੇ ਰੱਖਦੇ ਹਾਂ ਆਪਾਂ, ਆਪਾਂ ਦੋ ਮਿੰਟ ਤੇ ਰੱਖਦੇ ਹਾਂ।
ਤਿਆਰ।
ਚਲੋ ਜੀ ਗਾਇਜ਼, ਅਸੀਂ ਇੱਕ ਸੌ ਸੱਤਰ ਡਿਗਰੀ ਤੇ ਕਰਕੇ ਤੇ ਆਪਾਂ ਕਰ ਰੱਖ ਦਿੱਤਾ ਏ ਦੋ ਮਿੰਟ ਤੇ। ਹੁਣ ਦੇਖਦੇ ਹਾਂ ਕੀ ਸਿਚੁਏਸ਼ਨ ਹੁੰਦੀ ਹੈ ਕੇਕ ਦੀ, ਕੇਕ ਬਣਦਾ ਹੈ ਜਾਂ ਕੀ ਬਣਦਾ ਹੈ, ਹਨਾ ਰੋਬੀ? ਦੇਖਦੇ ਹਾਂ ਹੁਣ ਕੀ ਕੇਕ ਬਣਦਾ ਹੈ ਜਾਂ ਨਹੀਂ ਬਣਦਾ, ਦੇਖਦੇ ਹਾਂ। ਅਗਰ ਬਣ ਗਿਆ ਤੇ ਗਾਇਜ਼ ਬਹੁਤ ਵਧੀਆ ਹੈ, ਇੰਨਾ ਟੇਸਟੀ ਬਣੇਗਾ ਨਾ, ਸਮਾਨ ਜਿਹੜਾ ਪਾਇਆ ਸੀ ਉਹ ਨਾਲ ਪਰਫੈਕਟ ਬਣ ਜਾਏਗਾ। ਆ ਦੇਖੋ ਬੱਚੇ, ਨੰਨੂ ਖੇਲ ਰਹੀ ਹੈ ਸਕੂਟਰੀ ਦੇ ਉੱਪਰ, ਦੇਖੋ ਨੰਨੇ ਕੇਕ ਖਾਏਗਾ। ਟਾਈਮਿੰਗ ਆਪਾਂ ਲਗਾਈ ਹੋਈ ਗਾਇਜ਼, ਦੇਖਦੇ ਹਾਂ, ਵੇਟ ਵੇਟ ਕਰੋ, ਸਿਰਫ ਦੋ ਮਿੰਟ ਵੇਟ ਕਰੋ।
ਚਲੋ।
ਹਾਂਜੀ ਗਾਇਜ਼, ਚਲੋ ਰੋਬਿਨ ਕਰੀਏ ਆਪਾਂ ਸਟਾਰਟ।
ਚਲੋ।
ਚਲੋ ਠੀਕ ਹੈ ਗਾਇਜ਼, ਆਪਾਂ ਅੱਜ ਬਣਾਉਂਦੇ ਆ ਕੱਪ ਕੇਕ। ਉਹਦੇ ਲਈ ਮੈਂ ਲੈ ਲਏ ਨੇ ਦੋ ਕੱਪ ਲੈ ਲਏ ਨੇ, ਠੀਕ ਹੈ, ਵਾਈਟ ਕਲਰ ਦੇ ਕੱਪ ਲੈ ਲਏ ਨੇ ਦੋ। ਤੇ ਮੈਂ ਇੱਥੇ ਮੰਗਾ ਲਿਆ ਹੈ ਮੈਦਾ ਮੰਗਾ ਲਿਆ ਹੈ ਥੋੜਾ ਜਿਹਾ, ਕੋਕੋ ਪਾਊਡਰ ਮੰਗਾ ਲਿਆ, ਠੀਕ ਹੈ, ਤੇ ਇੱਕ ਆਹ ਬੇਕਿੰਗ ਪਾਊਡਰ। ਇਹਨਾਂ ਤਿੰਨਾਂ ਚੀਜ਼ਾਂ ਦੀ ਲੋੜ ਆ ਗਾਇਜ਼। ਤੇ ਮੈਂ ਟਰਾਈ ਕਰਦੀ ਹਾਂ, ਉਮੀਦ ਕਰਦੀ ਹਾਂ ਕਿ ਕੇਕ ਇੱਕੋ ਦਮ ਵਧੀਆ ਬਣ ਜਾਵੇ, ਫੈਂਟੈਸਟਿਕ ਬਣ ਜਾਵੇ। ਚਲੋ ਜੀ ਗਾਇਜ਼, ਕਰੀਏ ਆਪਾਂ ਸਟਾਰਟ। ਸਭ ਤੋਂ ਪਹਿਲੇ ਗਾਇਜ਼ ਚੀਨੀ ਫਿਰ ਆਪਾਂ ਪੀਸੀ ਤਾਂ ਹੈ ਨਹੀਂ ਰੋਬਿਨ, ਹੈ ਚੀਨੀ ਫਿਰ ਏਦਾਂ ਹੀ ਪਾ ਦਾਂ, ਘੋਲ ਲਾਂਗੇ ਚੰਗੀ ਤਰ੍ਹਾਂ, ਹਨਾ?
ਹੂੰ। ਆਹੋ, ਘੋਲ ਲਿਓ।
ਹਾਂ, ਮੈਂ ਗਾਇਸ ਨੂੰ ਦੱਸਿਆ ਹੋਇਆ ਵਾ, ਮੈਂ ਕਿਹਾ ਆਪਾਂ ਟਰਾਈ ਕਰਦੇ ਆਂ ਵੀ ਕੱਪ ਕੇਕ ਕਿਵੇਂ ਬਣਦਾ। ਆਪਾਂ ਪਾਣੇ ਆ ਇੱਕ ਤੇ ਦੋ ਚਮਚ ਚੀਨੀ ਦੇ ਪਾਤੇ, ਠੀਕ ਹੈ?
ਬਸ ਬਸ।
ਦੋਨਾਂ ਕੱਪਾਂ 'ਚ ਪਾਤੇ ਦੋ ਚਮਚ ਚੀਨੀ ਦੇ, ਠੀਕ ਹੈ?
ਹੂੰ।
ਹੁਣ ਇਹਦੇ ਵਿੱਚ ਹੀ ਪਾਵਾਂਗੇ ਆਪਾਂ ਤੇਲ, ਸਰੋਂ ਦਾ ਤੇਲ ਸ਼ਾਇਦ, ਸਰੋਂ ਦਾ ਤੇਲ ਪਾਣਾ ਆਪਾਂ ਇਹਦੇ ਵਿੱਚ। ਇੱਕ ਚਮਚ ਇਹਦੇ ਚ ਪਾਣਾ ਹੈ, ਇੱਕ ਚਮਚ ਗਾਇਜ਼ ਇਹ ਚ ਪਾਤਾ ਤੇ ਇੱਕ ਚਮਚ ਇਹ ਚ ਪਾਤਾ, ਠੀਕ ਹੈ? ਰੋਬਿਨ ਅੱਜ ਦੋਸਤ ਘਰ ਗਿਆ ਸੀ, ਸੋ ਦੇਖ ਕੇ ਆਇਆ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਮਿਕਸ ਕਰਨਾ ਗਾਇਜ਼। ਜੇ ਆਪਣੇ ਕੋਲ ਨਾ ਪੀਸੀ ਹੋਈ ਚੀਨੀ ਹੁੰਦੀ ਨਾ ਤੇ ਬਹੁਤ ਫਾਇਦਾ ਸੀ।
ਹੂੰ।
ਚੱਲ ਆਪਾਂ ਇਹਨੂੰ ਨਾ ਦੁੱਧ ਦੇ ਨਾਲ ਨਾ ਚੰਗੀ ਤਰ੍ਹਾਂ ਕਰ ਲਾਂਗੇ ਬਾਅਦ ਚ। ਪੀਸੀ ਨਹੀਂ, ਮੈਂ ਗਾਇਜ਼ ਆਲਸ ਕਰ ਗਈ ਦੋ ਕੁ ਮਿੰਟ ਦਾ ਵੀ ਹੁਣ ਮੈਂ ਮਿਕਸੀ ਕੱਢਾਂਗੀ, ਸੋ ਮੈਂ ਐਦਾਂ ਹੀ ਦੇਖ ਰਹੀ ਹਾਂ, ਟਰਾਈ ਕਰ ਰਹੀ ਹਾਂ। ਦੋ ਕੱਪ ਮੈਂ ਗਾਇਜ਼ ਇਸ ਲਈ ਲਏ ਨੇ, ਮੈਂ ਕਿਹਾ ਚੱਲ ਜੇ ਤਾਂ ਸਕਸੈਸਫੁਲੀ ਬਣ ਗਿਆ, ਜੇ ਤਾਂ ਵਧੀਆ ਬਣ ਗਿਆ ਤੇ ਇੱਕ ਕੱਪ ਰੋਬਿਨ ਖਾਏਗਾ, ਇੱਕ ਕੱਪ ਮੰਮਾ ਖਾਏਗੀ। ਕਿਆ ਰੋਬਿਨ?
ਹੂੰ।
मम्मी क्या बना रही हो?
ਕੇਕ ਬਣਾ ਰਹੀ ਹੂੰ। ਹਾਂ, ਕੇਕ।
क्या? केक कैसे से बनेगा इसे तो?
ਹੁਣ ਇਹਦੇ ਵਿੱਚ ਪਾਵਾਂਗੀ ਕੋਕੋ ਪਾਊਡਰ। ਗਾਇਜ਼, ਇਹ ਚ ਪਾਣਾ ਹੁਣ ਮੈਂ ਕੋਕੋ ਪਾਊਡਰ ਇੱਕ ਚਮਚ।
ਚਮਚ ਦੂਜਾ ਲਓ, ਚਮਚ ਨਾ ਪਾਓ ਨਾ।
ਆ ਇਹ ਏਦਾਂ ਪਾ ਲੈਂਦੇ ਆ। ਗਾਇਜ਼, ਆ ਕੋਕੋ ਪਾਊਡਰ ਹੈ, ਇੱਕ ਚਮਚ ਇਹ ਚ ਪਾ ਲਿਆ ਆਪਾਂ, ਇੱਕ ਚਮਚ ਇਹ ਚ ਪਾ ਲਿਆ, ਠੀਕ ਹੈ? ਬਾਕੀ ਆਪਾਂ ਰੱਖ ਦਿੰਨੇ ਆ ਕਿਉਂਕਿ ਵਧੀਆ ਬਣ ਗਿਆ ਤੇ ਆਪਾਂ ਫਿਰ ਬਣਾਵਾਂਗੇ, ਠੀਕ ਹੈ? ਇੱਧਰ ਹੁਣ ਆਪਾਂ ਇਹਨੂੰ ਹਿਲਾਉਣਾ ਚੰਗੀ ਤਰ੍ਹਾਂ, ਮਿਕਸ ਕਰਨਾ। ਵੈਸੇ ਚੀਨੀ ਨਾ ਆਰਾਮ ਨਾਲ ਹੀ ਘੁਲ ਜਾਣੀ ਹੈ ਵੈਸੇ, ਜੋ ਜੋ ਸਮਾਨ ਪਾਈ ਜਾਵਾਂਗੇ ਆਪਾਂ।
ਹੂੰ।
ਇਹ ਗਾਇਜ਼ ਚੋਕੋ ਲਾਵਾ ਕੇਕ ਵੀ ਬਣ ਜਾਂਦਾ ਵਾ, ਬਸ ਚੋਕਲੇਟ ਜੇ ਪਾ ਦਈਏ ਆਪਾਂ ਮੈਲਟ ਕਰਕੇ।
ਚਲੋ ਦੁੱਧ ਪਾ ਲਓ ਹੁਣ।
ਹੂੰ ਨਹੀਂ, ਫਿਰ ਇਹਦੇ ਵਿੱਚ ਪਾਣਾ ਹੁਣ ਮੈਦਾ, ਮੈਦਾ ਪਾਣਾ, ਮੈਦਾ।
ਥੋੜਾ ਜਿਹਾ ਦੁੱਧ ਪਾ ਕੇ ਘੁਮਾਉਣਾ ਵਾ। ਚਲੋ ਪਾਓ ਫਿਰ।
ਇੱਧਰ ਦੇਖੀ ਚੱਲੀ ਹਾਂ ਆਪਾਂ ਨਾਲ ਦੀ ਨਾਲ ਨਾ ਆਪਾਂ ਗਾਇਜ਼ ਨੂੰ ਦਿਖਾਣਾ ਹੈ। ਜੇ ਤਾਂ ਅਸੀਂ ਹੋ ਗਏ ਸਕਸੈਸ। ਨਨੂ, ਸ਼ਰਾਰਤ ਮਤ ਕਰ।
ਥੋੜਾ, ਹਾਂ।
ਇੱਕ ਚਮਚ ਇੱਧਰ ਪਾ ਲਿਆ, ਇੱਕ ਚਮਚ ਹੋਰ, ਦੋ ਚਮਚ ਪਾ ਲਏ ਮੈਦੇ ਦੇ, ਦੋ ਚਮਚ ਹੀ ਆਪਾਂ ਇੱਧਰ ਪਾਣੇ, ਇੱਕ, ਦੋ।
ਹੂੰ।
ਹੁਣ ਇੰਨਾ ਕੁ ਬਚਿਆ ਵਾ, ਰੋਬਿਨ ਘੱਟ ਲੈ ਕੇ ਆਇਆ ਰੋਬਿਨ ਤੋਂ। ਅੱਧਾ ਅੱਧਾ ਚਮਚ ਇੱਧਰ ਪਾ ਲੈਣਾ, ਮਤਲਬ ਕਿ ਟੋਟਲ ਢਾਈ ਢਾਈ ਚਮਚ ਆਪਾਂ ਪਾ ਲਏ।
मामा मामा कैसे बनेगा ये केक?
केक बना रही हूँ, अगर सक्सेस हो जाए तो अच्छी बात है, फिर हम फिर हम नन्नू डेली बनाया करेंगे।
बना दिया तो फिर मम्मा बना दिया तो एक मैं चाय खा दूंगा।
ਹਾਂ, ਇਹਦੇ ਵਿੱਚ ਹੀ ਹੁਣ ਆਪਾਂ ਪਾਵਾਂਗੇ ਇੱਧਰ ਰੋਬਿਨ ਮਿਲਕ ਪਾਣਾ ਪੰਜ ਚਮਚ, ਦੋ,
ਮਿਲਕ। ਚਮਚ ਦਾ ਦੂਜਾ ਲਓ।
अच्छे देखो केक,
ਹਾਂ।
ਤਿੰਨ, ਚਾਰ, ਪੰਜ, ਠੀਕ ਹੈ।
मम्मा केक बना रही है। फिर आज ना केक। ओके। मम्मा कैसे केक बनाऊंगी?
ਇੱਕ, ਦੋ, ਤਿੰਨ, ਚਾਰ।
कैसे केक बनाऊंगी?
ਗਾਇਜ਼, ਇੱਕ ਨਾ ਮਿਸਟੇਕ ਹੋ ਗਈ। ਪਤਾ ਕੀ ਹੋਇਆ? ਜਿਵੇਂ ਮੈਂ ਕੱਪ ਰੱਖੇ, ਟਾਈਮਿੰਗ ਹੋ ਗਈ ਤੇ ਮੈਂ ਦੇਖਿਆ ਤੇ ਸਾਰਾ ਕੇਕ ਬਾਹਰ, ਗਲਤ ਹੋ ਗਿਆ ਸਾਰਾ। ਫਿਰ ਮੈਂ ਹੁਣ ਸਾਰਾ ਘੋਲ ਪਾਇਆ ਇਹਦੇ ਵਿੱਚ, ਇੱਕ ਡੋਂਗੇ ਵਿੱਚ ਪਾਇਆ, ਠੀਕ ਹੈ, ਇੱਕ ਬਾਉਲ ਵਿੱਚ ਪਾ ਦਿੱਤਾ ਆਪਾਂ ਸਾਰਾ। ਦੁਬਾਰਾ ਤੋਂ ਘੋਲ ਰਹੀ ਹਾਂ, ਦੇਖੋ ਸਾਰੀ ਮਿਸਟੇਕ ਹੋ ਗਈ ਗਾਇਜ਼। ਇਸ ਲਈ ਮੈਂ ਪਹਿਲੇ ਹੀ ਕਹਿ ਦਿੱਤਾ ਸੀ ਆਪਣੇ ਵਲੋਗ ਵਿੱਚ ਕਿ ਆਪਾਂ ਟਰਾਈ ਕਰਦੇ ਆਂ, ਵਧੀਆ ਬਣ ਗਿਆ ਤੇ ਠੀਕ ਹੈ, ਖਾ ਲਾਂਗੇ। ਤੇ ਉਹ ਕੱਪਾਂ ਵਿੱਚ ਨਾ ਐ ਸਾਰਾ ਹੀ ਬਾਹਰ ਆ ਗਿਆ, ਮਤਲਬ ਕਿ ਫਿਰ ਮੈਂ ਹੁਣ ਵੱਡਾ ਲਿਆ ਜਿਹਦੇ ਵਿੱਚ ਨਾ ਵੱਡੇ ਬਾਉਲ ਵਿੱਚ, ਤਾਂ ਕਿ ਥੋੜੀ ਸਪੇਸ ਫੁੱਲਣ ਦੀ ਵੀ ਹੋਵੇ ਕੇਕ ਦੀ। ਹੁਣ ਇਹਦੇ ਵਿੱਚ ਮੈਂ ਕਰ ਰਹੀ ਹਾਂ ਸਾਰਾ, ਦੇਖੋ ਰੋਬਿਨ, ਸਹੀ ਹੈ?
ਹਾਂ, ਠੀਕ ਆ।
ਚਲੋ, ਅੱਗੇ ਤੋਂ ਪਤਾ ਲੱਗ ਗਿਆ ਵੀ ਕੱਪ ਦੇ ਵਿੱਚ ਨਹੀਂ ਆਪਾਂ ਬਣਾਉਣਾ।
ਇਹ ਚ ਬਣਾਓਗੇ ਹੁਣ?
ਹੋਰ ਹੁਣ ਇਹਦੇ 'ਚ ਬਣਾਉਂਗੀ, ਇਹਦੇ 'ਚ ਵੀ ਫਲਫੀ ਫਲਫੀ ਵਧੀਆ ਬਣ ਜਾਏਗਾ ਹੁਣ।
ਚਲੋ ਬਸ ਰੱਖ ਦੋ ਹੁਣ ਅੱਗੇ ਨੂੰ।
ਪੂਰੀ ਤਰ੍ਹਾਂ ਮੈਲਟ ਤਾਂ ਕਰ ਲਈ ਆਪਾਂ। ਚਲੋ ਗਾਇਸ, ਪਤਾ ਲੱਗ ਗਿਆ, ਤੁਹਾਨੂੰ ਵੀ ਪਤਾ ਲੱਗ ਗਿਆ। ਦੇਖੋ ਗਾਇਸ, ਬਣ ਗਿਆ ਹਨਾ, ਹੋ ਗਿਆ ਮੈਲਟ ਹਨਾ ਰੋਬੀ?
ਹੂੰ। ਹਾਂ।
ਚਲੋ ਹੁਣ ਆਪਾਂ ਦੇਖਦੇ ਹਾਂ ਤੇ ਹੁਣ ਆਪਾਂ ਧਿਆਨ ਰੱਖਾਂਗੇ ਇਹ ਬਾਹਰ ਨਾ ਆਵੇ ਫਟਾਫਟ।
ਓਏ ਚੁੱਪ,
ਕੱਪਾਂ ਕੱਪਾਂ ਦੇ ਵਿੱਚੋਂ ਤਾਂ ਫਟਾ ਇੱਧਰ ਨਾ ਉਧਰ ਰਹਿਣ ਦੇ।
ਚੁੱਪ ਕਰ ਜਾਓ।
ਹੁਣ ਆਪਾਂ ਬਾਉਲ ਰੱਖਿਆ, ਹੁਣ ਦੇਖਦੇ ਹਾਂ ਟ੍ਰਿਕ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ। ਦੇਖੋ, ਇੱਕ ਸੌ ਸੱਤਰ ਡਿਗਰੀ ਤੇ ਡੇਢ ਮਿੰਟ, ਸਿਰਫ ਡੇਢ ਮਿੰਟ ਰੱਖਣਾ ਗਾਇਸ। ਮੈਂ ਦੋ ਮਿੰਟ ਰੱਖਤਾ, ਗਲਤੀ ਕੀਤੀ, ਜਿਹਦੇ ਨਾਲ ਜਲਦੀ ਆ ਗਿਆ ਬਾਹਰ ਗਾਇਸ।
ਦੇਖਿਓ ਹੁਣ ਉੱਥੇ ਦੇਖੀ ਜਾਇਓ ਬਸ।
ਹੁਣ ਮੈਂ ਦੇਖ ਰਹੀ ਹਾਂ ਕਿ ਸਹੀ ਤਰੀਕੇ ਨਾਲ ਬਣਦਾ।
ਗਾਇਸ, ਬਣੇ ਰਹੀਓ ਵਲੋਗ ਵਿੱਚ, ਦੇਖਦੇ ਆ ਸਕਸੈਸ ਹੁੰਨੇ ਆ ਕਿ ਨਹੀਂ। ਕੱਪ ਵਾਲਾ ਸਿਸਟਮ ਤਾਂ ਫੇਲ ਪੈ ਗਿਆ। ਚਲੋ ਕੋਈ ਗੱਲ ਨਹੀਂ, ਦੁਬਾਰਾ ਦੇਖਦੇ ਆ, ਟਰਾਈ ਕਰਦੇ ਆ। ਟਰਾਈ ਕਰਨ ਚ ਕੀ ਹਰਜ ਹੈ ਗਾਇਸ? ਮਿਹਨਤ ਕਰਨ ਚ ਕੋਈ ਹਰਜ ਨਹੀਂ। ਇੱਕ ਦਿਨ ਤਾਂ ਮਿਹਨਤ ਦਾ ਫਲ ਮਿਲਦਾ ਹੀ ਹੁੰਦਾ ਗਾਇਸ।
ਹੂੰ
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 ਟਾਈਮਿੰਗ ਹੋ ਗਈ ਹੈ ਤੇ ਗਾਇਸ ਆਪਾਂ ਚੈੱਕ ਕਰ ਲਈਏ ਕੇਕ ਦੀ ਕੀ ਪੋਜੀਸ਼ਨ ਹੈ। ਮੈਨੂੰ ਹਲੇ ਕੱਚਾ ਲੱਗ ਰਿਹਾ ਰੂਬਿਨ, ਦੇਖਦੀ ਆ। ਟੂਥਪਿਕ ਕਿੱਥੇ? ਟੂਥਪਿਕ ਨਾਲ ਪਹਿਲਾਂ ਕਰਕੇ ਦੇਖਣਾ ਚਾਹੀਦਾ ਵਾ।
ਓਏ।
ਹਾਂ, ਬਣ ਗਿਆ, ਕਿਉਂਕਿ ਟੂਥਪਿਕ ਦੇ ਨਾਲ ਨਹੀਂ ਲੱਗ ਰਿਹਾ, ਟੂਥਪਿਕ ਸੁੱਕੀ ਨਿਕਲ ਰਹੀ ਹੈ, ਇਹਦਾ ਮਤਲਬ ਅੰਦਰੋਂ ਬਣ ਗਿਆ।
ਹੂੰ ਬਣ ਗਿਆ। ਹਾਂ। ਨੰਨੂ ਓਏ, ਚਾਬੀ ਦੇ, ਚਾਬੀ, ਚਾਬੀ।
ਹੂੰ ਰੋਬਿਨ, ਧਿਆਨ ਨਾਲ ਮਾੜਾ ਜਿਹਾ।
ਇੱਕ ਮਿੰਟ, ਇੱਕ ਮਿੰਟ। ਹਾਂ, ਦੱਸੋ।
ਸੋ ਗਾਇਜ਼, ਮੈਨੂੰ ਲੱਗ ਰਿਹਾ ਕਿ ਮੈਂ ਸਕਸੈਸ ਹੋ ਗਈ ਹਾਂ ਕੇਕ ਬਣਾਉਣ 'ਚ। ਦੇਖੀਏ ਆਪਾਂ।
ਚਮਚ ਤੋਂ
ਉਹ ਆ ਮੈਦੇ ਵਾਲੀ ਹੈ। ਹਾਂ, ਬਣ ਗਿਆ, ਦੇਖ ਆ ਦੇਖ ਗਾਇਜ਼, ਦੇਖੋ ਤੋੜਨ ਤੇ ਵੀ ਕਿੰਨਾ ਵਧੀਆ ਬਣਿਆ। ਦੇਖੋ, ਵਧੀਆ ਬਣ ਗਿਆ ਵੈਸੇ ਰੋਬਿਨ, ਦੇਖ ਤੋੜਨ ਤੇ ਵੀ ਵਧੀਆ ਬਣ ਗਿਆ। ਦੇਖ, ਮੈਨੂੰ ਤਾਂ ਸਹੀ ਲੱਗ ਰਿਹਾ। ਦੇਖੋ, ਦੇਖ ਰੋਬਿਨ, ਹੱਥ ਲਾ ਕੇ ਦੇਖ।
ਦਿਖਾਇਓ, ਹੱਥ ਲਾ ਕੇ ਦੇਖੀ। ਹਾਂ, ਸਹੀ ਆ।
ਹਨਾ? ਟੇਸਟ ਕਰਕੇ ਦੇਖਾਂ।
ਹਾਂ, ਬਣ ਗਿਆ।
ਆ ਹੂੰ ਬਣ ਗਿਆ, ਬਣ ਗਿਆ, ਬਣ ਗਿਆ ਗਾਇਜ਼, ਹੋ ਗਏ ਆਪਾਂ ਸਕਸੈਸ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਹੋਰ ਕੱਟ ਕੇ ਦਿਖਾਈਏ ਗਾਇਜ਼ ਨੂੰ, ਠੀਕ ਹੈ? ਦੇਖੋ ਗਾਇਜ਼, ਆਹ ਦੇਖੋ, ਕੱਟ ਕੇ ਦਿਖਾਣੀ ਆ ਤਾਂ ਕਿ ਤੁਹਾਨੂੰ ਨਾ ਵਿਸ਼ਵਾਸ ਹੋ ਜਾਵੇ। ਆਹ ਦੇਖੋ, ਇਹ ਇੱਥੇ ਮਾਰ ਚੰਗੀ ਤਰ੍ਹਾਂ ਰੋਬਿਨ। ਆਹ ਦੇਖੋ ਗਾਇਜ਼, ਕੇਕ ਪੂਰੀ ਤਰ੍ਹਾਂ ਬਣ ਚੁੱਕਾ, ਦੇਖੋ ਸੌਫਟ ਸੌਫਟ ਹੈ, ਦੇਖੋ ਗਰਮ ਗਰਮ ਤੇ ਸੌਫਟ ਸੌਫਟ ਆਪਣਾ ਕੇਕ ਪੂਰੀ ਤਰ੍ਹਾਂ ਬਣ ਗਿਆ। ਦੇਖੋ ਨੀਚੇ ਵੀ ਕੋਈ ਹੈ ਨਹੀਂ ਵੀ ਗਿੱਲਾ ਗਿੱਲਾ ਜਾਂ ਕੁਝ, ਐਨ ਵਧੀਆ ਤਰੀਕੇ ਨਾਲ ਦੇਖੋ ਬਣ ਗਿਆ। ਇੱਧਰ ਦੇਖ, ਜਾਲੀਦਾਰ ਬਣਿਆ, ਜਾਲੀਦਾਰ, ਐਨ ਪੂਰਾ ਜਾਲੀਦਾਰ ਬਣਿਆ ਕੇਕ, ਠੀਕ ਹੈ। ਸੋ ਗਾਇਸ, ਜਿਵੇਂ ਤਿਵੇਂ ਵੀ ਆਪਾਂ ਹੋ ਹੀ ਗਏ ਸਕਸੈਸ, ਕਿਉਂ? ਤੇ ਹੁਣ ਆਪਾਂ ਇਹਨੂੰ ਕਰੀ ਖਾਈਏ, ਕੋਲੀਆਂ 'ਚ ਪਾ ਕੇ ਟੇਸਟ ਕਰੀਏ। ਤੇ ਗਾਇਜ਼, ਹੁਣ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਇਸੇ ਨਾਲ ਹੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਹੁਣ ਮਿਲਦੇ ਹਾਂ ਤੁਹਾਨੂੰ ਆਪਾਂ ਨਵੀਂ ਤੇ ਨੈਕਸਟ ਵੀਡੀਓ 'ਚ। Bye guys, take care.